ਮੇਰੇ ਨਾਲ ਮੇਰੇ ਵੱਡੇ ਭਰਾ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ, ਚੇਅਰਮੈਨ ਮੰਡੀ ਬੋਰਡ, ਉਹ ਮੌਜੂਦ ਨੇ। ਸਾਡੇ ਸੰਨੀ ਸਿੰਘ ਜੀ ਆਹਲੂਵਾਲੀਆ ਸਾਹਿਬ, ਸੀਵਰੇਜ ਬੋਰਡ ਦੇ ਚੇਅਰਮੈਨ, ਦਾਸ ਦੇ ਨਾਲ ਉਹ ਵੀ ਮੌਜੂਦ ਨੇ। ਚੇਅਰਮੈਨ ਗੁਰਦੇਵ ਸਿੰਘ ਲਾਖਣਾ ਜੀ, ਸਾਡੇ ਯੂਥ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਪਰਮਿੰਦਰ ਗੋਲਡੀ ਜੀ, ਉਹ ਵੀ ਮੌਜੂਦ ਨੇ। ਤੇ ਅੱਜ ਜਿਹੜੇ ਸਾਡੇ ਸਾਥੀ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਇਹ ਸ਼ਾਮਲ ਹੋਣ ਲੱਗੇ ਆ, ਉਹਦੇ 'ਚ ਵੱਡਾ ਯੋਗਦਾਨ ਮੇਰੇ ਭਰਾ ਸ਼ਹਿਬਾਜ਼ ਸਿੰਘ, ਇਹ ਸਾਡਾ ਯੂਥ ਦਾ ਪ੍ਰਧਾਨ ਵੀ ਆ ਤੇ ਗਾਂਹ ਵੀ ਇਹਨੂੰ ਵੱਡੀਆਂ ਜ਼ਿੰਮੇਵਾਰੀਆਂ ਸਰਕਾਰ ਦੇ ਵਿੱਚ, ਪਾਰਟੀ ਦੇ ਵਿੱਚ, ਸੰਗਠਨ ਦੇ ਵਿੱਚ ਦਿੱਤੀਆਂ ਜਾਣਗੀਆਂ, ਕਿਉਂਕਿ ਸ਼ਹਿਬਾਜ਼ ਨੇ ਪਹਿਲਾਂ ਵੀ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਬੜੀ ਮਿਹਨਤ ਕੀਤੀ ਆ। ਮੈਂ ਜੀ ਆਇਆਂ ਨੂੰ ਕਹਿੰਦਾ, ਮੇਰਾ ਭਰਾ ਏਕਮ ਸੰਧੂ ਹੈ ਜਿਹੜਾ ਇਹ ਸਾਰੇ ਸਾਥੀਆਂ ਦੀ ਅਗਵਾਈ ਕਰਦਾ ਹੈ। ਇਹ ਸਾਥੀ ਅਜੇ ਇਹਨਾਂ ਦੇ ਨਾਲ ਦੇ ਬਾਹਰ ਜਾਮ ਲੱਗਾ ਹੋਣ ਕਰਕੇ ਗੱਡੀਆਂ ਪਾਰਕ ਕਰਦੇ ਪਏ, ਕੁਝ ਸਾਥੀ ਇੱਥੇ ਆ ਗਏ ਆ, ਬਾਕੀ ਜਦੋਂ ਸਾਰੇ ਸਾਥੀ ਆ ਜਾਂਦੇ ਆ ਉਹਨਾਂ ਨਾਲ ਬਾਹਰ ਫੋਟੋ ਵੀ ਕਰਾਉਂਦੇ ਆ। ਵੱਡੀ ਟੀਮ ਆ ਏਕਮ ਸੰਧੂ ਦੀ, ਸੈਂਕੜੇ ਸਾਥੀ ਇਹਦੇ ਨਾਲ ਇੱਥੋਂ ਤਰਨਤਾਰਨ ਵਿਧਾਨ ਸਭਾ ਦੇ, ਤਰਨਤਾਰਨ ਜ਼ਿਲ੍ਹੇ ਦੇ ਇਹਦੇ ਨਾਲ ਜੁੜੇ ਆ ਏਕਮ ਸੰਧੂ ਦੇ ਨਾਲ। ਮੈਂ ਜੀ ਆਇਆਂ ਨੂੰ ਕਹਿੰਦਾ ਨਵਤੇਜ ਪੰਨੂ ਨੂੰ, ਵਿੱਕੀ ਸੰਧੂ ਜੀ, ਅਨਮੋਲ ਰੰਧਾਵਾ ਜੀ, ਸੁਰਜਨਦੀਪ ਸਿੰਘ ਜੀ, ਸੁਖਦੀਪ ਸਿੰਘ ਜੀ, ਰਾਜ ਭੁੱਲਰ ਜੀ, ਪ੍ਰਿੰਸ ਜੀ, ਆਦੇਸ਼ ਜੌਹਲ ਜੀ, ਜੋਬਨ ਰਟੌਲ ਜੀ, ਅਮਨ ਰਟੌਲ ਜੀ, ਹਰਦੀਪ ਜੀ, ਜਗਰੂਪ ਸਿੰਘ ਜੀ, ਮੋਂਟੂ ਰਟੌਲ ਜੀ, ਮੌਲਾ ਬਾਠ ਜੀ, ਆਕਾਸ਼ਦੀਪ ਠਰੂ ਜੀ, ਯੋਧਾ ਜਮਸਤਪੁਰ ਜੀ, ਜੋਤਾ ਮੱਲੀ ਜੀ, ਪਵਨ ਪੱਟੀ ਜੀ, ਦਲਜੀਤ ਪੱਟੀ ਜੀ, ਅਰਸ਼ ਰਟੌਲ, ਸੁਖਬੀਰ ਰਟੌਲ, ਜੋਬਨ ਜਮਸਤਪੁਰ, ਵੰਸ਼ ਕਲੇਰ। ਮੈਂ ਇਹ ਜਿਹੜੇ ਸਾਥੀ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਆ, ਇਹਨਾਂ ਸਾਰੇ ਹੀ ਸਾਥੀਆਂ ਨੂੰ ਦਾਸ ਵਿਸ਼ਵਾਸ ਦਿਵਾਉਂਦਾ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਇਹਨਾਂ ਸਾਥੀਆਂ ਨੇ ਆਪਦੀ ਸਹੀ ਮੰਜ਼ਿਲ ਚੁਣੀ ਆ। ਇਹਨਾਂ ਭਰਾਵਾਂ ਨੂੰ ਪਾਰਟੀ ਦੇ ਵਿੱਚ ਇਹ ਮਿਹਨਤ ਕਰਨ, ਇਹਨਾਂ ਨੂੰ ਵੱਖ-ਵੱਖ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਕੰਮ ਕਰਨ ਦਾ ਮੌਕਾ ਦਿੱਤਾ ਜਾਊਗਾ। ਤੇ ਜਿਹੜੀ ਆਮ ਆਦਮੀ ਪਾਰਟੀ ਆ, ਇਹ ਤੇ ਵੇਖੋ ਨੌਜਵਾਨਾਂ ਦੀ, ਸਾਡੇ ਜੁਝਾਰੂ ਯੋਧਿਆਂ ਦੀ, ਜੁਝਾਰੂ ਸਾਥੀਆਂ ਦੀ ਇਹ ਪਾਰਟੀ ਆ। ਜਿਹੜਾ ਵੀ ਇਨਸਾਨ ਮਿਹਨਤ ਕਰਦਾ, ਕੰਮ ਕਰਦਾ, ਭਾਵੇਂ ਉਹ ਬਜ਼ੁਰਗ ਆ, ਭਾਵੇਂ ਉਹ ਸਾਡੀ ਭੈਣ ਆ, ਮਹਿਲਾ ਵਿੰਗ ਆ, ਭਾਵੇਂ ਸਾਡੇ ਨੌਜਵਾਨ ਭਰਾ ਨੇ, ਜਿਹੜਾ ਵੀ ਸਾਥੀ ਮਿਹਨਤ ਕਰਦਾ ਉਹਨੂੰ ਮਿਹਨਤ ਅਨੁਸਾਰ ਹੀ ਉਹਦਾ ਰੈਂਕ ਦਿੱਤਾ ਜਾਂਦਾ। ਤੇ ਇਹਨਾਂ ਸਾਥੀਆਂ ਨੂੰ ਨਾਲ ਇਹ ਵੀ ਬੇਨਤੀ ਆ ਵੀ ਹੁਣ ਜਿਹੜੀ ਇਲੈਕਸ਼ਨ ਆ ਹਰਮੀਤ ਸਿੰਘ ਸੰਧੂ ਦੀ, ਆਮ ਆਦਮੀ ਪਾਰਟੀ ਦੀ, ਇਹ ਇਲੈਕਸ਼ਨ ਆਪਾਂ ਘਰ ਘਰ ਜਿਹੜੇ ਆ ਦੋ ਦਿਨ ਰਹਿ ਗਏ, ਇੱਕ ਅੱਜ ਦਾ ਇੱਕ ਕੱਲ੍ਹ ਦਾ ਦਿਨ ਰਹਿ ਗਿਆ, ਇਹ ਆਪਾਂ ਘਰ ਘਰ ਪਹੁੰਚ ਕਰਨੀ ਆ। ਪਾਰਟੀ ਦੇ ਕੰਮ, ਪਾਰਟੀ ਦੀਆਂ ਨੀਤੀਆਂ ਤੇ ਆਪਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਅਠਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਹੁਣ ਤੱਕ ਨੌਜਵਾਨ ਬੱਚੇ ਬੱਚੀਆਂ ਨੂੰ ਦੇ ਦਿੱਤੀਆਂ। ਉਹਨਾਂ ਬਾਰੇ ਵੀ ਦੱਸਣਾ, ਲੋਕਾਂ ਨੂੰ ਅਵੇਅਰ ਕਰਨਾ, ਨਹੀਂ ਤੇ ਲੋਕਾਂ ਦੇ ਮਨ ਦੇ ਵਿੱਚ ਇੱਕੋ ਗੱਲ ਬੈਠੀ ਹੁੰਦੀ ਸੀ ਵੀ ਜੇ ਬੱਚਾ ਪੜ੍ਹ ਗਿਆ, ਉਹਦੇ ਬਾਅਦ ਜੇ ਨੌਕਰੀ ਲਈ ਅਪਲਾਈ ਕਰਨਾ, ਜਾਂ ਤੇ ਰਿਸ਼ਵਤ ਲਈ ਪੈਸੇ ਚਾਹੀਦੇ ਆ ਤੇ ਜਾਂ ਐਮਐਲਏ ਮੰਤਰੀ ਦੀ ਸਿਫਾਰਿਸ਼ ਚਾਹੀਦੀ ਆ। ਲੋਕਾਂ ਦੇ ਮਨਾਂ 'ਚੋਂ ਇਹ ਗੱਲ ਆਪਾਂ ਕੱਢਣੀ ਆ ਵੀ ਹੁਣ ਪੜ੍ਹਾਈ ਦੇ ਨਾਲ ਨੌਕਰੀ ਮਿਲੂਗੀ, ਨਾ ਤੇ ਰਿਸ਼ਵਤ ਦੀ ਲੋੜ ਆ ਤੇ ਨਾ ਕਿਸੇ ਸਿਫਾਰਿਸ਼ ਦੀ ਲੋੜ ਆ। ਨੌਕਰੀ ਤੁਹਾਡੀ ਕਾਬਲੀਅਤ ਨਾਲ ਮਿਲਣੀ ਆ। ਤੇ ਇਹ ਨੌਜਵਾਨ ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਆ, ਇਹਨਾਂ ਦੇ ਆਉਣ ਦੇ ਨਾਲ ਸਾਨੂੰ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਤਰਨਤਾਰਨ ਵਿਧਾਨ ਸਭਾ ਦੇ ਵਿੱਚ ਵੱਡਾ ਬਲ ਮਿਲੂਗਾ। ਤੇ ਜਿਵੇਂ ਅਸੀਂ ਅੱਗੇ ਵੀ ਹਰ ਰੋਜ਼ ਹਜ਼ਾਰਾਂ ਸੈਂਕੜੇ ਸਾਥੀ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਦੇ ਆ, ਉਸੇ ਤਰ੍ਹਾਂ ਅੱਜ ਵੀ ਸਾਥੀਆਂ ਨੇ ਵੱਡੀ ਗਿਣਤੀ ਦੇ ਵਿੱਚ ਜੁਆਇਨਿੰਗ ਕੀਤੀ ਆ। ਤੇ ਜਿਵੇਂ ਅਜੇ ਕੱਲ੍ਹ ਦਾ ਦਿਨ ਚੋਣ ਪ੍ਰਚਾਰ ਚੱਲਣਾ ਆ, ਕੱਲ੍ਹ ਵੀ ਵੱਡੀ ਗਿਣਤੀ ਦੇ ਵਿੱਚ ਸਾਥੀ ਆਮ ਆਦਮੀ ਪਾਰਟੀ ਦੇ ਪਰਿਵਾਰ ਚ ਆਉਣਗੇ। ਇਹ ਤੇ ਜੇ ਅਸੀਂ ਪਾਰਟੀ ਦਫ਼ਤਰ ਦੇ ਵਿੱਚ ਜੁਆਇਨਿੰਗਾਂ ਕਰਾਉਣੇ, ਜਿਹੜੇ ਪਿੰਡਾਂ ਦੇ ਵਿੱਚ ਹਰਮੀਤ ਸਿੰਘ ਸੰਧੂ ਜਾਂ ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਚੇਅਰਮੈਨ ਸਾਹਿਬਾਨ ਪ੍ਰੋਗਰਾਮ ਕਰਦੇ ਆ, ਇਕੱਠ ਹੁੰਦੇ ਆ, ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਥੀ ਜਿਹੜੇ ਉਹ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਦੇ ਆ। ਮੈਂ ਹੁਣ ਬੇਨਤੀ ਕਰੂੰਗਾ ਆਪਦੇ ਵੱਡੇ ਭਰਾ ਸਰਦਾਰ ਹਰਚੰਦ ਸਿੰਘ ਬਰਸਟ ਜੀ ਨੂੰ, ਚੇਅਰਮੈਨ ਮੰਡੀ ਬੋਰਡ ਨੂੰ, ਉਹ ਤੁਹਾਡੇ ਨਾਲ ਦੋ ਮਿੰਟ ਵਿਚਾਰ ਕਰਨਗੇ। ਧੰਨਵਾਦ।